ਹਉ ਬਲਿਹਾਰ ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੈ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੈ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੈ, ਕੁਰਬਾਨ ਨਾਮ ਨੂੰ। ਜੋਗੀ ਅੰਦਰ ਜੋਗੀਆ ਤੂੰ ਜੋਗੀਆ, ਜੋਗੀ ਅੰਦਰ ਜੋਗੀਆ ਤੂੰ ਜੋਗੀ ਅੰਦਰ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ। ਤੁਧ ਸੰਸਾਰ ਉਪਾਇਆ, ਸਿਰੈ ਸਿਰ ਤੈਂ ਲਾਇਆ।
ਦੁਖ ਸੰਸਾਰ ਉਪਾਇਆ, ਸਿਰ ਤੰਦ ਮਾਇਆ। ਵੇਖ ਕੀਤਾ ਪਾਪ ਕੁਰਬਾਨ ਤੇਰੇ ਨਾਮ ਨੂੰ। ਜਾਪਦਾ ਸਭ ਨਾਮ ਨੂੰ ਪਰਤਾ। ਪ੍ਰਗਟ ਪਹਾਰੈ ਜਾਪਦਾ ਸਭ ਨਾਮ ਨੂੰ ਪਰਤਾ।
ਨਾਮ ਨੂੰ ਕੁਰਬਾਨ ਤੇਰੇ ਨਾਮ ਨੂੰ ਆਵਰੀ ਨੂੰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਪੜ੍ਹੋਗੇ, ਇਹਦੇ ਵਿੱਚੋਂ ਕੁਝ ਨਾ ਕੁਝ ਗਿਆਨ ਜ਼ਰੂਰ ਮਿਲਦਾ। ਤੂੰ ਕਰਤਾ, ਤਿੰਨ ਸੌ ਚੌਦਾਂ ਅੰਕ ਤੇ ਪੌੜੀ ਹੈ, ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆਂ ਅੰਦਰ ਵਰਤੈ। ਮਹਾਰਾਜ ਕਹਿੰਦੇ ਗੁਰੂ ਸਭ ਕੁਝ ਜਾਣਦਾ, ਜੋ ਮੇਰੇ ਅੰਦਰ ਚੱਲ ਰਿਹਾ ਨਾ, ਉਹ ਗੁਰੂ ਸਭ ਕੁਝ ਜਾਣਦਾ ਕਿ ਇਹ ਦਿਲੋਂ ਕਹਿ ਰਿਹਾ ਕਿ ਬਾਹਰੋਂ ਕਹਿ ਰਿਹਾ। ਸਾਨੂੰ ਇੱਕ ਬੱਚਾ ਮਿਲਿਆ, ਚੰਗਾ ਗਿਆਨ ਦੇਗਾ, ਕਹਿੰਦਾ ਗਿਆਨੀ ਜੀ ਜਿੰਨਾ ਤੁਸੀਂ ਗਿਆਨ ਦਿੰਦੇ ਤੁਹਾਨੂੰ ਰੱਬ ਨਹੀਂ ਮਿਲਿਆ ਅਜੇ ਤੱਕ, ਜਿੰਨਾ ਤੁਸੀਂ ਸੰਗਤਾਂ ਨੂੰ ਗਿਆਨ ਦਿੰਦੇ ਹੋ। ਮੈਂ ਕਿਹਾ ਤੇਰਾ ਧੰਨਵਾਦ। ਦੁਨੀਆ ਨੂੰ ਸਮਝਾਉਂਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਧਰਤੀ ਤੇ ਇੰਨਾ ਗਿਆਨ ਦੇ ਗਏ, ਪਰ ਜਿੰਨਾ ਭੂਤ ਬੇਤਾਲਾ ਕਿਹਾ ਉਹ ਵੀ ਧਰਤੀ ਤੇ ਹੈਗੇ ਸੀ। ਕਈਆਂ ਕਹਿਣਾ ਗਿਆਨੀ ਬਹੁਤਾ ਏਦਾਂ ਦਾ ਗਿਆਨ ਦੇ ਗਿਆ, ਕਿਸੇ ਨੇ ਕਹਿਣਾ ਇਹੋ ਜਿਹਾ ਨਾ ਬੁਲਾਇਓ ਬਹੁਤਾ ਸੱਚ ਬੋਲਦਾ, ਕਿਉਂਕਿ ਦੁਨੀਆ ਬੜੀ ਤਰ੍ਹਾਂ ਦੀ ਹੈ। ਅੱਜ ਮੈਂ ਆਪ ਜੀ ਦੇ ਸਾਹਮਣੇ ਰੱਖਣਾ ਸੌਖੀ ਸਮਝ ਪੈਂਦੀ। ਇੱਕ ਰਾਗ ਪੜ੍ਹੋ, ਜੇ ਉਹਦੇ ਅੰਦਰ ਰਹਾਉ ਦੀ ਪੰਕਤੀ ਆ ਗਈ ਦੂਜਾ ਪੜ੍ਹ ਲਓ। ਮੈਨੂੰ ਡੇਢ ਸਾਲ ਲੱਗ ਗਿਆ ਸਹਿਜ ਪਾਠ ਕਰਦਿਆਂ ਕਰਦਿਆਂ। ਉਹ ਮੈਨੂੰ ਬਾਅਦ ਚ ਜਾ ਕੇ ਪਤਾ ਲੱਗਾ ਤੁਖਾਰੀ ਰਾਗ ਇੱਕ ਐਸਾ ਜਿਹਦੇ ਵਿੱਚ ਰਹਾਉ ਦੀ ਪੰਕਤੀ ਨਹੀਂ ਆਉਂਦੀ। ਇਹਦਾ ਮਤਲਬ ਉਹਨੇ ਗਿਆਨ ਤਾਂ ਲਿਆ, ਉਹਨੇ ਕਿਤੇ ਨਾ ਕਿਤੇ ਪੜ੍ਹਿਆ ਹੋਵੇਗਾ। ਹੁਣ ਮੈਂ ਇੱਕ ਬੇਨਤੀ ਕਰਦਾ, ਉਹ ਕਹਿੰਦਾ ਗਿਆਨੀ ਜੀ ਰੱਬ ਬਾਰੇ ਦੱਸੋ, ਰੱਬ ਕੀ ਹੈ? ਮੈਂ ਕਿਹਾ ਬੇਟਾ ਤੇਰੇ ਪਿਤਾ ਦਾ ਨਾਂ ਕੀ ਹੈ? ਕਹਿੰਦਾ ਇੰਗਲਿਸ਼ 'ਚ ਜ਼ਿਆਦਾ ਬੋਲਦੇ ਨੇ ਵਿਦੇਸ਼ਾਂ ਦੇ ਬੱਚੇ ਜਿਹੜੇ ਜੰਮੇ ਨੇ, ਪੰਜਾਬੀ ਘੱਟ ਬੋਲਦੇ, ਉਹ ਇੰਗਲਿਸ਼ ਪਦਾਰਥ ਉਦੋਂ ਵੀ ਸੀ ਕਮਾਇਆ, ਬਹੁਤ ਕੁਝ ਗਵਾ ਲਿਆ, ਕਮਾਇਆ ਇਹੋ ਹੀ ਜਿਹੜੇ ਚੰਗੇ ਕਰਮ ਕਰਦੇ। ਆਓ ਚੰਗੇ ਬਣੋ, ਚੰਗੇ ਬਣਨ ਦਾ ਇੱਕੋ ਸਾਧਨ ਨਿਤਨੇਮੀ, ਵੱਧ ਤੋਂ ਵੱਧ ਨਾਮ ਜਪੋ, ਘਰਾਂ ਦੇ ਵਿੱਚ ਸਿਮਰਨ ਕਰੋ, ਬਾਣੀ ਪੜ੍ਹੋ, ਇਸ ਤੋਂ ਉੱਪਰ ਕੋਈ ਸਾਧਨ ਨਹੀਂ। ਬਾਕੀ ਤੁਸੀਂ ਸਾਰੇ ਸੂਝਵਾਨ ਹੋ, ਜਿੰਨਾ ਕੁ ਮੈਨੂੰ ਮਾਲਕ ਨੇ ਬੁਲਾਇਆ ਮੈਂ ਬੋਲ ਦਿੱਤਾ, ਸ਼ਾਇਦ ਮੈਂ ਗਲਤ ਹੋਵਾਂ, ਪਰ ਗੁਰੂ ਸਾਹਿਬ ਤੂੰ ਰਸਨਾ ਤੇ ਬੈਠਾ, ਜੋ ਬੁਲਾਇਆ ਬੋਲ ਦਿੱਤਾ। ਸ਼ਾਇਦ ਮਾਲਕਾ ਜਿੱਥੇ ਮੈਂ ਗਲਤ ਹੈ ਮੈਨੂੰ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਿਓ। ਪੀਸ ਆਫ ਮਾਈਂਡ, ਗੁੱਸਾ ਨਹੀਂ ਕਰਾਂਗੇ, ਜੇ ਉੱਥੇ ਗਲਤ ਹੈ ਤੇ ਮਾਫੀ ਮੰਗ ਲਵਾਂਗੇ, ਜੇ ਚੰਗਾ ਲੱਗੇ ਤੇ ਆਪਣੇ ਹਿਰਦੇ ਰੂਪੀ ਪੱਲੇ ਵਿੱਚ ਬੰਨ੍ਹੀਏ ਤੇ ਇਹ ਕਹੀਏ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ। ਮਾਲਕਾ ਜਿੱਥੋਂ ਲੰਘੀਏ ਲੋਕੀ ਸਾਡੀ ਜੈ ਜੈਕਾਰ ਕਰਨ। ਸਾਹਿਬਜ਼ਾਦਿਆਂ ਦੀ ਕਰਦੇ, ਉਹਨਾਂ ਕਦੀ ਕਿਹਾ ਨਹੀਂ ਸਾਡੀ ਕਰੋ, ਪਰ ਅਸੀਂ ਆਪ ਕਰਦੇ ਹਾਂ। ਮਾਫ ਕਰਨਾ, ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਮਨਾਉਂਦੇ ਕਦੀ ਪਿਤਾ ਦਾ ਪਾਠ ਰਖਾਇਆ ਵੇਖਿਆ?